ਵਾਡੇ ਸਮਾਗ ਦੇ ਲਾਗੇ ਬਸ ਰੇਗੀ ਆਈ ਵਿੱਚ ਆ ਹੋ ਗਿਆ ਪਾਣੀ ਬਹੁਤ ਡੂੰਗਾ ਪਰ ਤੇਰੇ ਜੇ ਤੇ ਉਹ ਵੀ ਕਾ ਹੋ ਰ ਅੱਜ ਵੀ ਵਰਗਾ ਦਾ ਬਜਾ ਆ ਗਿਆ ਜਿਹਨੂੰ ਢੀਟ ਤੱਕ ਨਹੀਂ ਆਈ ਸਾਰਾ ਕਨੈਕਸ਼ਨ ਨੇ ਕੱਢ ਲਿਆ ਸਾਰੀਆਂ ਬਾਹਰ ਕਰ ਰਿਹਾ ਸਾਰੀਆਂ ਵਾਡੇ ਸਮਾਗ ਦੇ ਲਾਗੇ ਬਸ ਰੇਗੀ ਆਈ ਵਿੱਚ ਆ ਹੋ ਗਿਆ ਪਾਣੀ ਬਹੁਤ ਢੂੰਗਾ ਪਰ ਫਿਰ ਜੇ ਤੇ ਚਲੋ ਭਾਈ ਉਹਦਾ ਹੋਰ ਆ ਫਿਰ ਵੀ ਵਾਰ ਗਿਆ ਤਾਂ ਬਜਾ ਆ ਗਿਆ ਜਿਹਨੂੰ ਘਿਹੜ ਤੱਕ ਨਹੀਂ ਆਈ ਸਰਕਟ ਨੇ ਇਹ ਕੱਢ ਲਿਆ ਸਾਰੀਆਂ ਬਾਹਰ ਕਰ ਰਿਹਾ ਸਾਰੀਆਂ ਬਾਹਰ ਦੇ ਸਮਾਗ ਦੇ ਲਾਗੇ ਬਸ ਲੱਗੇ ਆਈ ਬਚਾ ਆਓ